ਮਾਪਿਆਂ ਨੂੰ ਮਿਲਿਆ ਬੱਚਾ ਤਾਂ ਨਮ ਹੋ ਗਈਆਂ ਉਹਨਾਂ ਦੀਆਂ ਅੱਖਾਂ। ਸਾਲ ਪਹਿਲਾਂ ਗੁੰਮ ਹੋਇਆ ਸੀ ਜਵਾਕ, ਹੁਣ ਘਰਦਿਆਂ ਦੀ ਖੁਸ਼ੀ ਦਾ ਨਹੀਂ ਕੋਈ ਟਿਕਾਣਾ। ਅੰਮ੍ਰਿਤਸਰ ਤੋਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਸਾਲ ਪਹਿਲਾਂ ਇੱਕ ਬੱਚਾ ਹੈ ਜਿਹੜਾ ਉਹ ਗੁੰਮ ਹੋ ਜਾਂਦਾ ਹੈ ਤੇ ਕਾਫੀ ਜਿਹੜੀ ਜੱਦੋ ਜਹਿਦ ਹੈ ਲਗਾਤਾਰ ਮਾਪਿਆਂ ਦੇ ਵੱਲੋਂ ਅਤੇ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਕਿ ਉਹਨਾਂ ਦਾ ਬੱਚਾ ਲੱਭ ਸਕੇ। ਪਰ 11 ਮਹੀਨਿਆਂ ਦੇ ਕਰੜੇ ਸੰਘਰਸ਼ ਤੋਂ ਬਾਅਦ ਫਾਈਨਲੀ ਉਹਨਾਂ ਦਾ ਬੱਚਾ ਹੈ ਜਿਹੜਾ ਉਹਨਾਂ ਨੂੰ ਮਿਲ ਜਾਂਦਾ ਏ। ਤੇ ਦੱਸ ਦਈਏ ਕਿ ਬੱਚਾ ਏ ਜਿਹੜਾ ਉਹ ਆਪਣੇ ਮਾਸੀ ਦੇ ਘਰੇ ਰਹਿੰਦਾ ਸੀ ਤੇ ਉੱਥੇ ਹੀ ਉਹ ਗੁੰਮ ਹੋ ਗਿਆ ਸੀ, ਜਿਸ ਤੋਂ ਬਾਅਦ ਉਸਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਕਿਹਾ ਜਾ ਰਿਹਾ ਕਿ ਬੱਚਾ ਥੋੜਾ ਮਾਨਸਿਕ ਤੌਰ ਤੇ ਬਿਮਾਰ ਸੀ, ਜਿਸ ਕਰਕੇ ਉਸ ਨੂੰ ਆਪਣੇ ਘਰ ਦਾ ਨਹੀਂ ਸੀ ਇੰਨਾ ਪਤਾ ਕਿ ਕਿਸੇ ਨੂੰ ਐਡਰੈਸ ਦੱਸ ਸਕੇ, ਜਿਸ ਦੇ ਚੱਲਦਿਆਂ ਉਸਦੇ ਵੱਲੋਂ ਕਦੀ ਕਿਤੇ ਪਹੁੰਚ ਜਾਂਦਾ ਸੀ, ਕਦੀ ਕਿਤੇ ਪਹੁੰਚ ਜਾਂਦਾ ਸੀ। ਪਰ ਹੁਣ ਉਹ ਬੱਚਾ ਆਪਣੇ ਮਾਪਿਆਂ ਨੂੰ ਦੁਬਾਰਾ ਮਿਲ ਗਿਆ ਹੈ ਤਾਂ ਇਸ ਮੌਕੇ ਪਰਿਵਾਰਕ ਮੈਂਬਰ ਨੇ ਜਿਹੜੇ ਆ ਪੁਲਿਸ ਪ੍ਰਸ਼ਾਸਨ ਦਾ ਦਿਲੋਂ ਧੰਨਵਾਦ ਕਰ ਰਹੇ ਨੇ ਅਤੇ ਪੁਲਿਸ ਪ੍ਰਸ਼ਾਸਨ ਨੇ ਇਸ ਘਟਨਾਕ੍ਰਮ ਬਾਰੇ, ਇਸ ਸਾਰੇ ਮਾਮਲੇ ਬਾਰੇ ਕੀ ਦੱਸਿਆ, ਆਓ ਤੁਹਾਨੂੰ ਸੁਣਾਉਂਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਇਹ ਬੱਚਾ ਕਿੱਥੋਂ ਗੁੰਮਿਆ ਤੇ ਕੀ ਇਸ ਦੀ ਕਹਾਣੀ ਰਹੀ।
ਬੜਾ ਵਧੀਆ ਕੀਤਾ, ਜਿਹੜਾ ਬੱਚਾ ਗਵਾਚਿਆ ਸੀ ਉਹ ਲੱਭਾ, ਕਿਹੜੀ ਜਗ੍ਹਾ ਤੋਂ ਲੱਭਾ ਤੇ ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਰਹਿਣ ਵਾਲਾ ਜੀ ਰਾਜਪੁਰੇ ਦਾ ਵਾ। ਇਹ ਗੁੰਮ ਹੋਇਆ ਸੀ ਆਪਣੇ ਲక్ష్ਮੀ ਵਿਹਾਰ 88 ਫੁੱਟ ਤੋਂ, ਆਪਣੇ ਮਾਸੜ ਦੇ ਘਰ ਆਇਆ ਸੀ, ਉੱਥੋਂ ਚਲ ਗਿਆ ਸੀ ਅਤੇ ਇਹਨੂੰ ਆਪਣੇ ਸੰਸਥਾ ਵਾਲਿਆਂ ਨੇ ਲੱਭ ਕੇ ਸਾਨੂੰ ਦਿੱਤਾ ਸੀ, ਅਗਾਂਹ ਅਸੀਂ ਲਿਆਂਦਾ ਜੀ।
ਇਹ ਕਿੰਨੇ ਚਿਰ ਬਾਅਦ ਲੱਭਿਆ ਜੀ ਬੱਚਾ?
ਇਹ ਸਾਲ ਬਾਅਦ ਸਾਲ ਹੀ ਹੋ ਗਿਆ ਜੀ, 20/10/2023 ਦਾ ਗਿਆ ਘਰੋਂ।
ਸਰ, ਇਹਨੇ ਦੱਸਿਆ ਕਿੱਥੇ ਚਲ ਗਿਆ ਸੀ ਜਾਂ ਕਿਸ ਤਰ੍ਹਾਂ ਗਿਆ ਸੀ?
ਨਹੀਂ ਆਂਦਾ ਜੀ, ਮੈਨੂੰ ਪਤਾ ਨਹੀਂ ਲੱਗਾ ਕੁਝ ਵੀ। ਮੈਂ ਇੱਥੋਂ ਬਹਿ ਕੇ ਕਦੀ ਕਿਸੇ ਨਾਲ ਕਦੀ ਕਿਸੇ ਨਾਲ, ਉਹ ਚਲ ਗਿਆ ਡੇਰਾ ਬਾਬਾ ਨਾਨਕ ਵੱਲ, ਉੱਧਰੋਂ ਫਿਰ ਕਿਸੇ ਦੇ ਘਰ ਰੱਖ ਲਿਆ, ਉਹਨੇ ਰੋਟੀ ਪਾਣੀ ਖਵਾਉਂਦੇ ਰਹੇ। ਜਿਹਨੂੰ ਇਹਨੂੰ ਪਤਾ ਨਹੀਂ ਪੂਰਾ ਸਿੱਧਾ ਹੋਣ ਕਰਕੇ ਨਾ ਮਾੜਾ ਜਿਹਾ ਦਿਮਾਗ ਤੌਰ 'ਤੇ ਇਹਨੂੰ ਪਤਾ ਨਹੀਂ ਵੀ ਇਹਨੂੰ ਮਾਂ ਪਿਓ ਦੇ ਨਾਂ ਦਾ ਨਹੀਂ ਪਤਾ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਹੈਗੀ ਕਰੀਬ 10 ਕੁ ਸਾਲ, 10 ਸਾਲ, 10 11 ਸਾਲ।
10 ਕੁ।
ਹਾਂਜੀ।
ਇਹਦੇ ਮਾਤਾ ਪਿਤਾ ਆਏ ਤੁਹਾਡੇ ਕੋਲ ਇੱਥੇ ਫਿਰ?
ਹਾਂਜੀ ਹਾਂਜੀ, ਮਾਤਾ ਪਿਤਾ ਆਏ ਜੀ ਉਹਦੇ, ਮਾਤਾ ਪਿਤਾ, ਮਾਸੀ ਮਾਸੜ ਸਾਰੇ ਆਏ ਆ।
ਕਿ ਕਿੰਨੀ ਕੁ ਕਾਮਯਾਬੀ ਸਮਝਦੇ ਪੁਲਿਸ ਥਾਣਾ ਸਦਰ ਪੁਲਿਸ ਦੀ ਜਿੰਨਾ ਦੀ ਹੈ?
ਨਹੀਂ, ਵਧੀਆ ਕੰਮ ਕੀਤਾ ਵਾ ਪੁਲਿਸ ਨੇ ਆਪਣੀ ਨੇ ਅਤੇ ਇਹਦੇ ਵਿੱਚ ਇਹਦੇ ਮਾਂ ਪਿਓ ਨੂੰ ਮਿਲ ਗਿਆ ਬੱਚਾ ਜੀ, ਬੱਚਾ ਆਪਣਾ ਲੈ ਚੱਲੇ ਆ ਉਹ। ਠੀਕ ਹੈ।
ਤੇ ਇਹ ਕਿਸ ਤਰ੍ਹਾਂ ਇਹਦੀ ਭਾਲ ਕੀਤੀ ਜੀ ਤੁਸੀਂ ਫਿਰ ਤਾਂ?
ਭਾਲ ਇਹਦੀ ਪਿੰਡਾਂ 'ਚ ਜਾ ਜਾ ਕੀਤੀ, ਬੜਿਆਂ ਪਿੰਡਾਂ 'ਚ, ਕਦੀ ਕਿਸੇ ਪਿੰਡ ਕਦੀ ਕਿਸੇ ਪਿੰਡ ਕਰਦੇ ਰਹੇ ਅਸੀਂ।
ਇਹ ਸੀਸੀਟੀਵੀ ਕੈਮਰੇ ਦਾ ਵੀ ਸਹਾਰਾ ਲਿੱਤਾ?
ਲਿਆ ਥੋੜ੍ਹਾ ਜਿਹਾ, ਬਾਕੀ ਅਗਾਂਹ ਮੇਰਾ ਜੋ ਹਾਈਵੇ 'ਤੇ ਪਤਾ ਨਹੀਂ ਲੱਗਦਾ ਕੋਈ ਕਿੱਧਰ ਨੂੰ ਚਲ ਗਿਆ, ਕਿੱਧਰ ਨੂੰ ਚਲ ਗਿਆ। ਕਦੀ
ਇਹਨੇ ਦੱਸਿਆ ਜਿਹਦੇ ਕੋਲ ਸੀ ਕਿ ਇਹਨੂੰ ਕਿਸੇ ਨੇ ਕੁੱਟਿਆ ਵਗੈਰਾ ਤੇ ਨਹੀਂ?
ਨਹੀਂ ਨਹੀਂ ਨਹੀਂ, ਕੋਈ ਕੁੱਟਮਾਰ ਨਹੀਂ ਕੀਤੀ ਕਿਸੇ ਨੇ। ਰੋਟੀ ਬੱਚਾ ਸਹੀ ਸਲਾਮਤ ਹੈ ਜੀ।
ਬੰਦਾ ਸਹੀ ਸਲਾਮਤ ਹੈਗਾ ਸੀ ਬੱਚਾ?
ਜੀ, ਮੇਰਾ ਨਾਮ ਬੈਜਨਾਥ ਹੈਗਾ ਜੀ ਤੇ ਮੈਂ ਲక్ష్ਮੀ ਵਿਹਾਰ 88 ਫੁੱਟ ਦਾ ਰਹਿਣ ਵਾਲਾ ਹੈਗਾ ਜੀ ਤੇ 11 ਮਹੀਨੇ ਤੋਂ ਗਵਾਚਿਆ ਸੀ ਬੱਚਾ, ਇਹ ਸਾਡੇ ਕੋਲ ਆ ਗਿਆ ਜੀ ਵਾਪਸ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਪੁਲਿਸ ਪ੍ਰਸ਼ਾਸਨ ਦਾ, ਜਿਹੜਾ ਵੀ ਸਾਡੇ ਕੋਲ ਲੈ ਕੇ ਆਇਆ, ਛੱਡ ਗਿਆ, NGO ਵਾਲੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕਿਸੇ ਨੂੰ ਇਸ ਤਰ੍ਹਾਂ ਦਾ ਕਿਸੇ ਨੂੰ ਬੱਚਾ ਕੋਈ ਲੱਭਦਾ ਵਾ ਤਾਂ ਉਹ ਪੁਲਿਸ ਦੇ ਹਵਾਲੇ ਕਰ ਦੇਵੇ ਜਾਂ ਕਿਸੇ NGO ਦੇ ਹਵਾਲੇ ਕਰ ਦੇਵੇ ਜਾਂ ਉਹਦਾ ਐਡਰੈਸ ਪੁੱਛ ਕੇ ਉਹਦੇ ਘਰ ਛੱਡ ਦੇਵੇ। ਬਸ ਇਹੀ ਬੇਨਤੀ ਕਰਾਂਗਾ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।